ਸੰਗਤ ਮੇਲਾ ਜੀ, ਦੋਹੈ ਘੜੀਆਂ, ਦੋਹੈ ਘੜੀਆਂ, ਸਤ ਸੰਗਤ ਮੇਲਾ ਜੀ, ਦੋਹੈ ਘੜੀਆਂ, ਦੋਹੈ ਘੜੀਆਂ। ਸਤ ਸੰਗਤ ਮੇਲਾ ਜੀ, ਦੋਹੈ ਘੜੀਆਂ, ਦੋਹੈ ਘੜੀਆਂ, ਸਤ ਸੰਗਤ ਮੇਲਾ ਜੀ, ਦੋਹੈ ਘੜੀਆਂ, ਦੋਹੈ ਘੜੀਆਂ। ਸਤ ਸੰਗਤ ਮੇਲਾ ਦੋ ਘੜੀਆਂ, ਸਤ ਸੰਗਤ ਮੇਲਾ ਦੋ ਘੜੀਆਂ। ਸਤ ਸੰਗਤ ਮੇਲਾ ਦੋ ਘੜੀਆਂ, ਸਤ ਸੰਗਤ ਮੇਲਾ ਦੋ ਘੜੀਆਂ। ਓਏ ਕਰ ਲੈ ਮਨਾ ਚਿਤ ਲਾ ਕੇ, ਕਰ ਲੈ ਮਨਾ ਚਿਤ ਲਾ ਕੇ। ਸਤ ਸੰਗਤ ਮੇਲਾ ਜੀ, ਦੋਹੈ ਘੜੀਆਂ, ਦੋਹੈ ਘੜੀਆਂ, ਸਤ ਸੰਗਤ ਮੇਲਾ ਜੀ, ਦੋਹੈ ਘੜੀਆਂ, ਦੋਹੈ ਘੜੀਆਂ। ਕਬੀਰ ਇੱਕ ਘੜੀ ਆਧੀ ਘੜੀ, ਆਧੀ ਤੋਂ ਵੀ ਆਧ, ਭਗਤਨ ਛੇਤੀ ਦੋਸਤੇ। ਦੋ ਕੀਨੋ ਸੋ ਲਾਭ। ਇੱਕ ਘੜੀ ਕੇ ਸਿਮਰਨ ਮੇ ਪਾਪੀ ਤਰੇ ਅਨੇਕ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਇੱਕ ਘੜੀ ਆਧੀ ਘੜੀ, ਆਧੀ ਤੋਂ ਵੀ ਆਧ। ਭਗਤਨ ਛੇਤੀ ਗੋਸ਼ਤ, ਜੋ ਕੀਨੋ ਸੋ ਲਾਭ। ਸਤ ਸੰਗਤ ਮੇਲਾ ਜੀ, ਦੋਹੈ ਘੜੀਆਂ, ਦੋਹੈ ਘੜੀਆਂ। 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 ਆਓ ਜਿੰਨੇ ਵੀ ਬਾਬੇ ਦਰਬਾਰ 'ਚ ਅੱਜ ਵੀਰਵਾਰ ਸਾਰੇ ਪਹੁੰਚੇ ਆ, ਅੱਜ ਪੰਚਮੀ ਵੀ ਆ। ਮਹਾਰਾਜ ਜੀ ਕਹਿੰਦੇ, ਕਬੀਰ ਇੱਕ ਘੜੀ ਆਧੀ ਘੜੀ, ਆਧੀ ਤੋਂ ਵੀ ਆਧ, ਭਗਤਨ ਛੇਤੀ ਗੋਸ਼ਤੇ, ਜੋ ਕੀਨੋ ਸੋ ਲਾਭ। ਇੱਕ ਘੜੀ 22.5 ਮਿੰਟ ਦੀ, ਉਹ ਤੋਂ ਵੀ ਅੱਧੀ, ਅੱਧੀ ਤੋਂ ਵੀ ਆਧ। ਉਹ ਵਾਹਿਗੁਰੂ ਦੀ, ਪ੍ਰਮਾਤਮਾ ਦੀ ਯਾਦ ਵਿੱਚ ਬੈਠਿਆ ਜਾਵੇ, ਸਾਨੂੰ ਬਹੁਤ ਅੱਗੇ ਲੈ ਜਾਂਦੀ ਹੈ। ਜਿਵੇਂ ਪੰਛੀ ਦੇ ਦੋ ਖੰਭ ਨੇ, ਉਹ ਖੰਭਾਂ ਦੇ ਨਾਲ ਉਡਾਰੀਆਂ ਮਾਰਦਾ ਅਸਮਾਨ 'ਚ। ਸਾਨੂੰ ਵੀ ਮਹਾਰਾਜ ਨੇ ਸੇਵਾ ਤੇ ਸਿਮਰਨ ਦੇਤੀ, ਦੋ ਖੰਭ ਲਾਤੇ। ਸੇਵਾ ਤੇ ਸਿਮਰਨ ਦੇ ਨਾਲ ਅਸੀਂ ਵੀ ਉਡਾਰੀਆਂ ਲਾਵਾਂਗੇ, ਉਹ ਨਿਰੰਕਾਰ ਦੇ ਦੇਸ਼ ਵਿੱਚ ਪਹੁੰਚ ਜਾਵਾਂਗੇ। ਸਤਸੰਗ ਦੇ ਵਿੱਚ ਐਡਾ ਵੱਡਾ ਲਾਭ ਦੇ ਦਿੱਤਾ ਵੀ ਜਿਹਨੇ ਇੱਕ ਘੜੀ ਵੀ ਕਰ ਲਈ, ਉਹ ਤੋਂ ਅੱਧੀ ਵੀ ਕਰ ਲਈ, ਅੱਧੀ ਤੋਂ ਵੀ ਆਧ। ਭਗਤਨ ਛੇਤੀ ਗੋਸ਼ਤੇ, ਜੋ ਕੀਨੋ ਸੋ ਲਾਭ, ਜਿੰਨੀ ਕਰ ਲਈ ਉਹਨੂੰ ਲਾਭ ਹੀ ਲਾਭ ਆ। ਸਤਸੰਗ ਐਡਾ ਵੱਡਾ ਲਾਭ ਆ ਸਤਸੰਗ। ਜਿਹੜੇ ਸਤਸੰਗ ਕਰਦੇ ਆ ਉਹਨਾਂ ਨੂੰ ਪਤਾ। ਕੋਈ ਕਿੱਡੀ ਕਿੱਡੀ ਦੂਰ ਦੀਵਾਨ ਰੱਖਦੇ ਆ, ਜਾਂਦੇ ਆ, ਕੋਈ ਸਤਸੰਗ ਘਰ ਬਣੇ ਹੋਏ ਆ, ਉੱਥੇ ਸਤਸੰਗ ਕਰਨ ਜਾਂਦੇ ਆ।
ਉਹਨਾਂ ਨੂੰ ਪਤਾ ਵੀ ਇਹਦਾ ਕਿੰਨਾ ਰਸ ਤੇ ਖਰਮ ਕੀ ਕੀਮਤ ਹੈ ਇਹਦੀ। ਵਾਹਿਗੁਰੂ ਦਾ ਨਾਮ ਅਮੋਲਕਾ, ਕੀਮਤ ਨਾ ਕੋਈ ਜਾਣ। ਇਹਦੀ ਕੀਮਤ ਬੜੀ ਆ, ਕੋਈ ਜਾਣਦਾ ਨਹੀਂ, ਨਾ ਕੋਈ ਦੇ ਸਕਦਾ, ਨਾ ਦੇਵ ਦੇਵਤਾ ਪੀਰ ਪੈਗੰਬਰ ਔਲੀਆ ਕੋਈ ਕੀਮਤ ਨਹੀਂ ਦੇ ਸਕਦਾ। ਫਲ ਦੇ ਸਕਦਾ, ਵਰ ਦੇ ਸਕਦਾ, ਪਰ ਇਹਦੀ ਕੀਮਤ ਨਹੀਂ ਦੇ ਸਕਦਾ। ਕੀਮਤ ਬਹੁਤ ਆ। ਕਹਿੰਦੇ ਭਗਵਾਨ ਨੂੰ ਕਹਿਣ ਲੱਗੇ, ਸ਼ਿਵ ਮਹਾਰਾਜ ਨੂੰ ਕਿਹਾ, ਮਹਾਰਾਜ ਜੀ, ਤੁਸੀਂ ਕੈਲਾਸ਼ ਪਰਬਤ ਤੇ ਰਹਿੰਦੇ ਹੋ, ਤੁਸੀਂ ਕਿਹੜੀ ਕਿਹੜੀ ਜਗ੍ਹਾ ਤੇ ਰਹਿੰਦੇ ਹੋ, ਤੁਹਾਨੂੰ ਕਿੱਥੇ ਦਰਸ਼ਨ ਕੀਤੇ ਜਾਣਗੇ? ਕਲਯੁਗ ਆ ਗਿਆ, ਕਲਯੁਗ ਕਿੱਥੇ ਮਿਲੋਗੇ? ਕਹਿੰਦੇ ਨਾ ਮੈਂ ਮੰਦਰਾਂ 'ਚ ਰਹਿਣਾ, ਨਾ ਕੈਲਾਸ਼ ਪਰਬਤ ਤੇ ਰਹਿਣਾ, ਮੈਂ ਉੱਥੇ ਰਹਿਣਾ ਜਿੱਥੇ ਮੇਰੇ ਹਰੀ ਦੇ ਪਿਆਰੇ ਸਤਸੰਗ ਕਰਦੇ ਆ। ਉਹ ਵਿੱਚੇ ਹੀ ਆ, ਕਿਸੇ ਰੂਪ ਦੇ ਵਿੱਚ ਆ ਜੇ, ਕਿਸੇ 'ਚ ਆ ਜੇ, ਉੱਥੇ ਹਾਜ਼ਰੀ ਆ, ਤਾਂ ਹੀ ਸਾਨੂੰ ਲਾਭ ਬਹੁਤ ਵੱਡਾ। ਇੱਕ ਘੜੀ ਕੇ ਸਿਮਰਨੇ ਪਾਪੀ ਤਰੇ ਅਨੇਕ, ਇੱਕ ਘੜੀ ਦੇ ਸਿਮਰਨੇ ਲੱਖਾਂ ਹੀ ਪਾਪੀ ਤਾਰਤੇ। ਰਾਜਾ ਜਨਕ ਨੇ ਨਰਕ ਦੇ ਨਰਕੀ ਕੁੰਡ ਖਾਲੀ ਕਰਤੇ ਇੱਕ ਘੜੀ ਦੇ ਸਿਮਰਨੇ। ਓਨੀ ਉਹ ਤਾਕਤ ਆ ਸਿਮਰਨ ਦੇ ਵਿੱਚ ਜਿੰਨੀ ਪਹਿਲਾਂ ਤਾਕਤ ਸੀ। ਤਾਕਤ ਨਹੀਂ ਘਟੀ, ਸਾਡੇ ਮਨਾਂ 'ਚ ਫਰਕ ਪੈ ਗਿਆ, ਘਰ ਤਾਂ ਪੱਕੇ ਹੋ ਗਏ, ਸੰਗਮਰਮਰ ਲੱਗ ਗਏ, ਪੱਥਰ ਲੱਗ ਗਏ, ਮਨ ਵੀ ਪੱਥਰ ਵਰਗੀ ਹੋ ਗਏ, ਮਨ ਵੀ ਉਸੇ ਹੀ ਹੋ ਗਏ, ਪ੍ਰਮਾਤਮਾ ਨਾਲ ਨਹੀਂ ਜੋੜਦਾ ਕਿ ਹਰੀ ਦਾ ਨਾਮ ਨਹੀਂ ਲੈਂਦਾ ਕੋਈ। ਕੰਮਾਂ ਕਾਰਾਂ ਦੇ ਵਿੱਚ ਹੋ ਗਏ, ਤਾਂ ਹੀ ਅਸੀਂ ਦੁੱਖ ਪਾਉਂਦੇ ਹਾਂ। ਕਿਉਂ ਤਾਂ ਦੁੱਖ ਪਾਉਂਦੇ ਹਾਂ? ਆਪਾਂ ਉਹਦਾ ਹੁਕਮ ਨਹੀਂ ਮੰਨਦੇ, ਉਹਦੇ ਹੁਕਮ ਨਾਲ ਅਸੀਂ ਵਾਅਦੇ ਕਰਕੇ ਆਏ, ਇੱਥੋਂ ਕੱਢ ਲਾ ਕੁੰਭੀ ਨਰਕ ਦੇ ਵਿੱਚੋਂ, ਜਦੋਂ ਮਾਂ ਦੇ ਪੇਟ 'ਚ ਲਮਕਦਾ ਸੀ ਪੁੱਠਾ, ਮੈਂ ਤੇਰੇ ਹੀ ਨਾਮ ਜਪੂੰ, ਮੈਂ ਸਿਮਰਨ ਕਰੂੰਗਾ, ਤੇਰੀ ਭਗਤੀ ਕਰੂੰਗਾ, ਚੰਗੇ ਕੰਮ ਕਰੂੰਗਾ, ਕਿਸੇ ਨਾਲ ਬੁਰਾ ਨਹੀਂ ਕਰੂੰਗਾ। ਉਹ ਵਾਅਦਾ ਕਰਕੇ ਆਇਆ, ਮੁੱਕਰ ਗਿਆ। ਕਿਉਂ? ਸਾਡੇ ਜਨਮ ਤੋਂ ਪਹਿਲਾਂ ਸਾਡੀ ਮੌਤ ਲਿਖੀ ਜਾਂਦੀ ਹੈ। ਇੰਨੇ ਤੈਨੂੰ ਸਵਾਸ ਤੇ ਆ ਸਮਾਂ ਤੇ ਟਾਈਮ ਤੇਰੀ ਮੌਤ ਹੋ ਜਾਣੀ, ਲਿਖੀ ਜਾਂਦੀ ਹੈ। ਅਸੀਂ ਲਿਖਾ ਕੇ ਆਉਂਦੇ ਹਾਂ। ਇਹ ਪਿਛਲੇ ਕਰਮ ਨੇ ਜੋ ਕੀਤੇ ਉਹ ਵੀ ਨਾਲ ਲਿਖਦੇ ਆ, ਲੈ ਵੀ ਕਰਮਾਂ ਦੀ ਪੰਡ ਨਾਲ ਹੀ ਚੱਕ ਕੇ ਲੈ ਕੇ ਜਾ। ਆਪਾਂ ਕਹਿੰਦੇ ਆ ਨਾ ਵੀ ਖਾਲੀ ਹੱਥ ਆਏ ਸੀ, ਖਾਲੀ ਹੱਥ ਗਏ ਸੀ। ਖਾਲੀ ਹੱਥ ਨਹੀਂ ਆਉਂਦੇ, ਬੜਾ ਕੁਛ ਲੈ ਕੇ ਆਉਂਦੇ ਆ। ਪਹਿਲਾਂ ਸਵਾਸਾਂ ਰੂਪੀ ਸਵਾਸ ਲੈ ਕੇ ਆਉਂਦੇ ਆ, ਫਿਰ ਜਿਹੜੇ ਪਿਛਲੇ ਕੀਤੇ ਹੋਏ ਕਰਮ ਉਹਦੀ ਪੰਡ ਸਿਰ ਤੇ ਨਾਲ ਹੀ ਚੱਕ ਕੇ ਲੈ ਕੇ ਆਉਂਦੇ ਆ। ਉਹ ਇੱਥੇ ਭੁਗਤਦੇ ਆ, ਭੁਗਤਣੇ ਪੈਂਦੇ ਆ। ਕਰਮ ਖਹਿੜਾ ਨਹੀਂ ਛੱਡਦੇ ਸਾਡੇ, ਜਿੰਨੇ ਮਰਜ਼ੀ ਜਨਮ ਲੈ ਲਿਓ। ਪਰ ਇਹ ਆ ਜਿਹੜਾ ਬਹੁਤ ਹੀ ਵੱਡਾ ਭੈੜਾ ਗੁਰੂ ਪੀਰ ਦੇ ਲੜ ਲੱਗ ਕੇ ਆਪਾਂ ਸਤਸੰਗ ਕਰਾਂਗੇ, ਉਹਦਾ ਨਾਮ ਦਿੱਤਾ ਹੈ ਜਪਾਂਗੇ, ਉਹ ਸਾਡਾ ਫਿਰ ਘਟ ਜਾਏਗਾ, ਘਟਣ ਲੱਗ ਜੂਗਾ। ਰੋਜ਼ ਜਾਵਾਂਗੇ, ਰੋਜ਼ ਨਿਤ ਨਿਤ ਜਾਵਾਂਗੇ, ਇੱਕ ਇੱਕ ਕਦਮ ਦਾ ਸਮੇਤ ਜੱਗ ਦਾ ਫਲ ਆ।
ਗ੍ਰੰਥ ਵੀ ਦੱਸਦੇ ਆ, ਉਹ ਸਾਡੇ ਫਿਰ ਫਲ ਨੇ ਜਿਹੜੇ ਸਾਡੇ ਚੰਗੇ ਕਰਮ, ਉਹ ਇਕੱਠੇ ਹੁੰਦੇ ਜਾਣਗੇ। ਜਦੋਂ ਇਕੱਠੇ ਹੁੰਦੇ ਜਾਂਦੇ ਆ, ਫਿਰ ਇੱਕ ਤਰਾਜੂ ਤੱਕੜੀ ਦੇ ਵਿੱਚ ਤੋਲੇ ਜਾਂਦੇ, ਇੱਕ 'ਚ ਪੁੰਨ ਤੇ ਇੱਕ 'ਚ ਪਾਪ। ਫਿਰ ਜਿੱਥੇ ਪੁੰਨ ਵੱਧ ਜਾਣ, ਫਿਰ ਪਾਪ ਸਾਰੇ ਖਤਮ ਹੋ ਜਾਂਦੇ ਆ, ਮਾਫ ਕੀਤੇ ਜਾਂਦੇ ਆ। ਸਤਿਗੁਰੂ ਸਿੱਖ ਕੇ ਬੰਧਨ ਕਾਟੈ, ਉਹ ਕੱਟੇ ਜਾਂਦੇ ਨੇ ਫਿਰ ਚੰਗੇ ਕਰਮ। ਜੇ ਆਪਾਂ ਚੰਗਾ ਕਰਾਂਗੇ ਨਹੀਂ, ਮਾੜੇ ਤਾਂ ਪਹਿਲਾਂ ਹੀ ਬੜੇ ਕੀਤੇ ਹੋਏ ਆ, ਹੋਰ ਇਕੱਠੇ ਹੋਈ ਜਾਣਗੇ, ਫਿਰ ਭਰ ਜੂ ਸਭ ਕੁਛ। ਫਿਰ ਅਸੀਂ ਕਹਿੰਦੇ ਆ, ਆਹ ਮਾਇਆ ਨਹੀਂ ਸਾਡੇ ਕੋਲ ਆਉਂਦੀ, ਆਹ ਘਰ ਨਹੀਂ ਬਣਦਾ, ਧੀਆਂ ਪੁੱਤਰ ਨਹੀਂ ਆਖੇ ਲੱਗਦੇ, ਸਾਡਾ ਆਹ ਨਹੀਂ ਹੁੰਦਾ, ਅਸੀਂ ਬੜੀ ਮੁਸ਼ਕਲ 'ਚ ਹਾਂ, ਸਭ ਟੈਨਸ਼ਨ 'ਚ ਹੀ ਰਹਿੰਦੇ ਨੇ ਸਾਰੇ, ਦੁਖੀ ਤੋਂ ਦੁਖੀ, ਹਰ ਵੇਲੇ ਦੁਖੀ। ਉੱਠਦੇ ਬਹਿੰਦੇ ਜਿਵੇਂ ਕੰਡੇ ਚੁੱਲਦੇ, ਜਿਉਂ ਜਿਉਂ ਚੁੱਲੇ ਚੁਭੇ ਦੁੱਖ ਪਾਵੇ, ਜਿਉਂ ਜਿਉਂ ਚੱਲਦਾ ਦੁੱਖ ਹੀ ਮਿਲਦਾ, ਕਿਉਂ ਚੰਗਾ ਕਰਮ ਨਹੀਂ। ਮਾਇਆ ਵੀ ਆ ਜਾਵੇ, ਮਾਇਆ ਵੀ ਕਰਮਾਂ ਤੋਂ ਬਿਨਾਂ ਨਹੀਂ ਖੜਦੀ ਸਾਡੇ ਕੋਲ। ਇੱਕ ਗਰਾਂ ਇੱਕ ਗਰੀਬ ਆਦਮੀ ਲੱਕੜਾਂ ਦਾ ਕੰਮ ਕਰਦਾ ਸੀ। ਉਹ ਜੰਗਲ ਚੋਂ ਲੱਕੜਾਂ ਲਿਆਇਆ ਕਰੇ, ਲੱਕੜਾਂ ਲਿਆ ਕੇ ਜੋ ਉਹਨੂੰ ਪੈਸਾ ਮਾੜਾ ਮੋਟਾ ਮਿਲਦਾ ਸੀ, ਉਹਦਾ ਘਰੇ ਰਾਸ਼ਨ ਪਾਣੀ ਲਿਜਾ ਕੇ ਪ੍ਰਸ਼ਾਦ ਪਾਣੀ ਛਕਦਾ ਸੀ। ਇਸੇ ਤਰ੍ਹਾਂ ਹੀ ਜ਼ਿੰਦਗੀ ਲੰਘ ਜਾਂਦੀ ਹੈ ਕਈਆਂ ਦੀ। ਆ ਕਈ ਮਾਈਆਂ ਦੇਖੀਆਂ, ਹਜੇ ਵੀ ਸਿਰ ਤੇ ਪੰਡਾਂ ਚੱਕੀਆਂ ਫਿਰਦੀਆਂ, ਡੱਕੇ ਤੋੜ ਕੇ ਘਰੇ ਗੁਜ਼ਾਰਾ ਕਰਦੀਆਂ। ਪਤੀ ਸ਼ਰਾਬੀ, ਨਾਲੇ ਉਹਦੀ ਗਾਲਾਂ ਖਾਂਦੀਆਂ, ਕੁੱਟ ਖਾਂਦੀਆਂ ਵਿਚਾਰੀਆਂ, ਫੇਰ ਕੰਮ ਕਾਰ ਕਰਕੇ ਫੇਰ ਘਰ ਦੇ ਬੱਚੇ ਪੇਟ ਵਾਸਤੇ, ਬੱਚੇ ਕਿਹਨੇ ਪਾਲਣੇ ਆ? ਇਹ ਕਰਮ ਨੇ ਸਾਰੇ ਪਿਛਲੇ ਸਾਡੇ। ਕੰਮ ਵੀ ਕਰਕੇ ਆਉਂਦੀਆਂ, ਥੱਕ ਕੇ, ਖਾਲਾਂ ਤੋਂ ਘਾਹ ਖੋਤ ਖੋਤ ਕੇ ਲੈ ਕੇ ਆਉਂਦੀਆਂ ਡੰਗਰ ਪਸ਼ੂ ਵਾਸਤੇ, ਵੀ ਚੱਲ ਘਰੇ ਦੁੱਧ ਹੋਊ, ਬੱਚੇ ਤਾਂ ਨਹੀਂ ਭੁੱਖੇ ਮਰਨਗੇ। ਉਹ ਫੇਰ ਸ਼ਰਾਬ ਪੀ ਕੇ ਆਂਦਾ, ਘਰੇ ਕੁੱਟਦਾ, ਮਾਰਦਾ, ਕਲੇਸ਼ ਕਰਦਾ, ਘਰੋਂ ਬਾਹਰ ਕੱਢ ਦਿੰਦਾ। ਸਾਰੀ ਸਾਰੀ ਰਾਤ ਦੇਖਿਆ ਬੀਬੀਆਂ ਬਾਹਰ ਬੈਠੀਆਂ ਰਹਿੰਦੀਆਂ ਨੇ, ਆਪਣਾ ਦੁੱਖ ਨਹੀਂ ਕਿਸੇ ਨੂੰ ਦੱਸਦੀਆਂ, ਕਹਿੰਦੇ ਕੋਈ ਨਹੀਂ ਭਾਈ, ਕਦੇ ਤਾਂ ਸੁਧਰੂਗਾ, ਆਸ ਰੱਖਦੀਆਂ ਵੀ ਕਦੇ ਤਾਂ ਸੁਧਰੂ ਪ੍ਰਮਾਤਮਾ, ਅਸੀਂ ਕਿਹੜਾ ਮਾਂਹ ਮਾਰਿਆ, ਕਦੇ ਚੰਗੇ ਦਿਨ ਲਿਆਊਗਾ। ਆਸ ਰੱਖ ਕੇ ਬੈਠੀਆਂ, ਪਰ ਆਉਂਦੇ ਵੀ ਨੇ ਚੰਗੇ ਦਿਨ। ਉਹਨੇ ਸੋਚਿਆ, ਆਪਣੀ ਘਰ ਵਾਲੀ ਨੇ ਕਈ ਵਾਰ ਕਿਹਾ ਵੀ ਆਪਣੀ ਸਾਰੀ ਜ਼ਿੰਦਗੀ ਵੀ ਇਹੀ ਕੰਮ ਲੰਘ ਜਾਣੀ ਆ, ਆਪਣੇ ਤੋਂ ਕੋਈ ਪੈਸਾ ਧੇਲਾ ਨਹੀਂ ਬਚਦਾ, ਜੋ ਤੁਸੀਂ ਕਰਦੇ ਹੋ ਉਹਦਾ ਰਾਸ਼ਨ ਪਾਣੀ ਆ ਜਾਂਦਾ। ਉਹ ਕਹਿੰਦਾ ਕੋਈ ਨਹੀਂ, ਕਦੇ ਤਾਂ ਭਗਵਾਨ ਆਪਣੀ ਸੁਣੇਗਾ, ਚੰਗੇ ਦਿਨ ਲਿਆਏਗਾ। ਉਹ ਜੰਗਲ ਦੇ ਵਿੱਚ ਲੱਕੜਾਂ ਪਾੜਦਾ। ਲਕਸ਼ਮੀ ਤੇ ਕਰਮ, ਕਹਿੰਦੇ ਕਰਮ ਮਾਂ ਲਕਸ਼ਮੀ ਦੀ, ਦੋ ਜਣੇ ਜਾਂਦੀਆਂ ਤੁਰੀਆਂ। ਕਹਿਣ ਲੱਗੀ ਲਕਸ਼ਮੀ, ਕਹਿਣ ਲੱਗੀ ਕਰਮ ਨੂੰ, ਕਹਿਣ ਲੱਗੀ, ਦੇਖ ਮੇਰੇ 'ਚ ਇੰਨੀ ਤਾਕਤ ਆ, ਮੇਰੇ 'ਚ ਇੰਨੀ ਸ਼ਕਤੀ ਆ, ਮੈਂ ਉਹ ਗਰੀਬ ਬੰਦਾ ਲੱਕੜਾਂ ਪਾੜਦਾ, ਮੈਂ ਉਹਨੂੰ ਅਮੀਰ ਕਰ ਸਕਦੀ ਹਾਂ।
ਕਰਮ ਕਹਿੰਦੇ, ਅੱਛਾ, ਕਰਕੇ ਦਿਖਾ ਫਿਰ। ਉਹ ਗਈ, ਕਹਿੰਦੀ ਵੀ ਭਾਈ, ਤੂੰ ਗਰੀਬ ਆ, ਲੱਕੜਾਂ ਪਾੜਦਾ। ਕਹਿੰਦਾ, ਹਾਂ ਗਰੀਬ ਆ। ਕਹਿੰਦੀ, ਤੇਰਾ ਖਹਿੜਾ ਛੁਡਾ ਦਈਏ ਤੂੰ? ਕਹਿੰਦਾ, ਹੋਰ ਮੈਨੂੰ ਕੀ ਚਾਹੀਦਾ ਜੀ, ਮੇਰਾ ਖਹਿੜਾ ਛੁਡਾ ਦਿਓ, ਗਰੀਬੀ ਕੱਟੀ ਜਾਵੇ। ਕੌਣ ਚਾਹੁੰਦਾ ਮੈਂ ਗਰੀਬ ਰਹਾਂ? ਸਾਰੇ ਕਹਿੰਦੇ ਸਾਡੇ ਕੋਲ ਵੀ ਸੁੱਖ ਦੇ ਸਾਧਨ ਹੋਣ। ਜਿਹਦੇ ਕੋਲ ਸਾਈਕਲ ਆ, ਉਹ ਕਹਿੰਦਾ ਮੇਰੇ ਕੋਲ ਸਕੂਟਰ ਆ ਜੇ, ਮੋਟਰਸਾਈਕਲ ਆ ਜੇ। ਜਿਹਦੇ ਕੋਲ ਸਕੂਟਰ ਮੋਟਰਸਾਈਕਲ ਆ, ਉਹ ਕਹਿੰਦਾ ਮੇਰੇ ਕੋਲ ਕਾਰ ਆ ਜੇ। ਜਿਹਦੇ ਕੋਲ ਕਾਰ ਆ, ਉਹ ਕਹਿੰਦਾ ਇਹ ਛੋਟੀ ਹੈ ਤਾਂ ਵੱਡੀ ਕਾਰ ਆ ਜੇ। ਤਮਾ ਵੱਧਦੀ ਹੈ ਗਾਹਾਂ ਦੀ ਗਾਹਾਂ ਵੀ ਮੈਂ ਚਾਹੁੰਦਾ। ਕਈ ਜਾਂਦੇ ਨੇ, ਹੁਣ ਚਾਲੇ ਆਉਣ ਵਾਲੇ ਨੇ ਮਾਤਾ ਦੇ, ਨੈਣਾ ਦੇਵੀ ਵਾਲੀ ਮਾਤਾ ਦੇ ਸਾਉਣ 'ਚ ਚਾਲੇ ਆ ਜਾਂਦੇ। ਉੱਥੇ ਕਈ ਜਾ ਕੇ ਕਹਿਣਗੇ, ਜਿਹੜੇ ਬੜੇ ਬੜੇ ਵੀ ਲੋਕ ਆਉਂਦੇ ਨੇ ਕਈ, ਹੇ ਮਾਤਾ, ਐਸ ਸਾਲ ਆਏ ਆ ਤੇਰੇ ਤੇ ਸਾਈਕਲਾਂ ਤੇ, ਗਾਹਾਂ ਨੂੰ ਗੱਡੀ 'ਚ ਆਵਾਂਗੇ, ਕਿਰਪਾ ਕਰੀਂ। ਉਹ ਕਰਦੀ ਹੈ ਕਿਰਪਾ। ਕਈ ਐਸੇ ਵੀ ਨੇ ਪਿਆਰ ਵਾਲੇ, ਆਪਣੇ ਲੋਕ ਵੀ ਇੱਧਰਲੇ, ਉਹ ਕਹਿਣਗੇ, ਮਾਤਾ, ਸਾਈਕਲਾਂ ਤੇ ਆਏ ਆ, ਸਾਨੂੰ ਗਾਹਾਂ ਨੂੰ ਗੱਡੀ ਦੇ ਦੇ, ਤੇਰੇ ਪੈਦਲ ਚੱਲ ਕੇ ਆਵਾਂਗੇ, ਤੇਰੇ ਤੁਰ ਕੇ ਆਵਾਂਗੇ, ਪੈਦਲ ਆਵਾਂਗੇ। ਉਹ ਸਭ ਦੀਆਂ ਇੱਛਾ ਪੂਰੀਆਂ ਕਰਦੀਆਂ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਉਹ ਕਹਿਣ ਲੱਗੀ, ਮੈਂ ਇਹਨੂੰ ਅਮੀਰ ਕਰ ਦਾਂਗੀ। ਕਹਿੰਦੀ, ਦਿਖਾ ਕਰਕੇ। ਲਕਸ਼ਮੀ ਨੇ ਆਪਣੇ ਗੀਝੇ ਵਿੱਚੋਂ ਕੱਢ ਕੇ ਦੋ ਹੀਰੇ ਲਾਲ ਦੇ ਦਿੱਤੇ, ਬੜੇ ਕੀਮਤੀ। ਕਹਿੰਦੀ, ਲੈ ਆ, ਵੇਚ ਕੇ ਤੂੰ ਅਮੀਰ ਹੋ ਜਾਏਗਾ, ਤੈਨੂੰ ਲੱਕੜਾਂ ਦੀ ਲੋੜ ਨਹੀਂ ਪੈਣੀ। ਉਹ ਬੜਾ ਖੁਸ਼ ਹੋਇਆ, ਬੜਾ ਹੀ ਖੁਸ਼ ਹੋਇਆ ਇਹਨੇ ਚਮਕਦਾਰ ਦੇਖ ਕੇ। ਉਹਨੇ ਕੁੜਤੇ ਦੀ ਜੇਬ ਲੱਗੀ ਹੁੰਦੀ ਉੱਪਰਲੇ ਪਾਸੇ ਜਿਹੜੀ ਉੱਪਰ ਲਾਉਂਦੇ ਜਿਵੇਂ ਸ਼ਰਟਾਂ ਦੀ ਲੱਗੀ ਆ, ਉਹਨੇ ਇਹਦੇ ਵਿੱਚ ਫਟਾਫਟ ਪਾਏ, ਆਪਣੀ ਰੱਸੀ ਚੱਕੀ, ਲੱਕੜਾਂ ਵੀ ਉੱਥੇ ਹੀ ਛੱਡਤੀਆਂ, ਕੁਹਾੜਾ ਚੱਕਿਆ, ਤੁਰ ਪਿਆ। ਹੁਣ ਤੁਰਿਆ ਆਉਂਦਾ ਮਸਤੀ ਦੇ ਵਿੱਚ, ਰਸਤੇ ਦੇ ਵਿੱਚ ਪਿਆਸ ਲੱਗ ਗਈ। ਅੱਗੇ ਖੂਹ ਹੁੰਦੇ ਸੀ ਜਾਂ ਟੋਭਿਆਂ ਟਾਭਿਆਂ, ਨਦੀ 'ਚ ਪਾਣੀ ਪੀਂਦੇ ਹੁੰਦੇ ਸੀ। ਉਹ ਨਦੀ ਤੋਂ ਪਾਣੀ ਪੀਣ ਲੱਗਿਆ, ਜਦੋਂ ਬੁੱਕ ਭਰਨ ਲੱਗਾ, ਲਾਲ ਸਾਰੇ ਪਾਣੀ 'ਚ ਡਿੱਗ ਪਏ। ਬੁੱਕ ਭਰਨ ਲੱਗਿਆ, ਲਾਲ ਪਾਣੀ 'ਚ ਡਿੱਗ ਪਏ, ਬੜਾ ਪਛਤਾਵਾ ਹੋਇਆ। ਜਿਹਦੇ ਕੋਲ ਪੈਸਾ ਚਲਿਆ ਜਾਵੇ, ਆ ਕੇ ਦੇਖੋ ਕੈਸਾ ਹਾਲ ਹੁੰਦਾ। ਜਿਵੇਂ ਸੱਪ ਆ ਨਾ ਸੱਪ, ਸੱਪ ਮਣੀ ਵਾਲਾ ਸੱਪ ਜਿਹਨੂੰ ਕਹਿੰਦੇ ਮਣੀ ਆ ਇਹਦੇ ਕੋਲ, ਜਦੋਂ ਉਹਦੀ ਮਣੀ ਕੋਈ ਖੋਹ ਲਵੇ ਨਾ, ਸੱਪ ਦੀ ਮਣੀ ਖੋਹ ਲਵੇ ਤਾਂ ਸੱਪ ਪਾਗਲ ਹੋ ਜਾਂਦਾ। ਪਾਗਲ ਹੋ ਕੇ ਪੁੱਠਾ ਸਿੱਧਾ ਡਿੱਗ ਕੇ ਸਰੀਰ ਛੱਡ ਦਿੰਦਾ ਆਪਣਾ, ਮਰ ਜਾਂਦਾ। ਇਸੇ ਤਰ੍ਹਾਂ ਹੀ ਜਦੋਂ ਕਿਸੇ ਕੋਲ ਮਾਇਆ ਆ ਜਾਵੇ ਨਾ, ਤੇ ਉਹ ਚਲੀ ਜਾਵੇ, ਫਿਰ ਦੇਖੋ ਕੀ ਪੁੱਠੇ ਸਿੱਧੇ ਕਰਦਾ, ਕੀ ਹਾਲ ਹੁੰਦਾ। ਕਹਿੰਦੇ ਮਾਇਆ ਆਈ, ਜਦੋਂ ਮਾਇਆ ਸਾਡੇ ਘਰ ਆਉਂਦੀ ਹੈ ਨਾ, ਕਹਿੰਦੇ ਨੱਚਣ ਲੱਗ ਜਾਂਦਾ। ਮਾਇਆ ਗਈ, ਰੋਣ ਲੱਗਦਾ ਹੈ, ਮਾਇਆ ਚਲੀ ਜਾਂਦੀ, ਰੋਣ ਲੱਗ ਜਾਂਦਾ। ਜਦੋਂ ਮਾਇਆ ਆਉਂਦੀ, ਕਹਿੰਦੇ ਕਿਸ ਤਰ੍ਹਾਂ, ਇਹਦਾ ਵੀ ਕਿਸੇ ਗਿਆਨੀ ਨੇ ਦੱਸਿਆ।
ਜਦੋਂ ਆਪਣੀ ਧੀ ਦਾ ਵਿਆਹ ਹੁੰਦਾ, ਅਸੀਂ ਡੋਲੀ ਤੋਰਦੇ ਹਾਂ, ਧੀ ਨੂੰ ਗਲ ਲੱਗ ਕੇ ਰੋਂਦੇ ਹਾਂ, ਉਹ ਘਰੋਂ ਮਾਲ ਜਾਂਦਾ ਸਾਰਾ, ਸਾਰਾ ਪਿਓ ਦਾ ਜੋੜਿਆ ਹੋਇਆ ਘਰੋਂ ਜਾਂਦਾ। ਜਦੋਂ ਮੁੰਡਾ ਵਿਆਹ ਕੇ ਲਾਉਂਦੇ ਆ, ਪਿਓ ਮੂਹਰੇ ਨੱਚਦਾ ਆਉਂਦਾ, ਕੋਈ ਘਰ ਨੂੰ ਟਰੱਕ ਭਰ ਕੇ ਮਾਲ ਦਾ ਆ, ਨੱਚਦਾ ਹੀ ਆਉਂਦਾ। ਜਦੋਂ ਮਾਇਆ ਜਾਂਦੀ ਹੈ ਰੋਂਦਾ, ਜਦੋਂ ਆਉਂਦੀ ਹੈ ਤੇ ਹੱਸਦਾ, ਫਿਰ ਨੱਚਦਾ ਟੱਪਦਾ। ਮਨ ਉਹਦਾ ਹੋ ਗਿਆ ਵੀ ਇਹ ਕੀ ਹੋ ਗਿਆ, ਮਾਇਆ ਆਈ ਵੀ ਤੇ ਚਲੀ ਵੀ ਗਈ। ਬੜੇ ਉਹਨੇ ਗਾਰੇ ਗੂਰੇ ਦੇ ਵਿੱਚ ਹੱਥ ਪੱਲੇ ਮਾਰੇ ਉਹਨੇ, ਪਰ ਨਹੀਂ ਗੱਲ ਬਣੀ। ਘਰ ਚਲਿਆ ਗਿਆ। ਉਹਦੀ ਵਹੁਟੀ ਨੇ ਪੁੱਛਿਆ, ਕਿਉਂ ਅੱਜ ਸਵਾਮੀ ਜੀ ਉਦਾਸ? ਜਿਹੜਾ ਗਰੀਬ ਹੋਵੇ ਨਾ ਜ਼ਿਆਦਾਤਰ ਦਾ, ਉਹਨੂੰ ਉਹਦੀ ਪਤਨੀ ਵੀ ਬੜਾ ਸਤਿਕਾਰ ਕਰਦੀ ਹੈ, ਪਰਿਵਾਰ ਉਹੋ ਜਿਹਾ ਮਿਲ ਜਾਂਦਾ ਉਹਨੂੰ। ਉਹਨੇ ਪਾਣੀ ਦਿੱਤਾ, ਪੁੱਛਿਆ ਅੱਜ ਕਿਉਂ ਲੱਕੜਾਂ ਹੀ ਲੈ ਕੇ ਆਏ? ਕਹਿੰਦਾ ਅੱਜ ਮੇਰੇ ਨਾਲ ਆਹ ਕੁਛ ਹੋਇਆ। ਉਹ ਕਹਿੰਦੀ ਕੋਈ ਗੱਲ ਨਹੀਂ, ਫੇਰ ਕੀ ਹੋ ਗਿਆ, ਫੇਰ ਕੀ ਹੋ ਗਿਆ, ਕੀ ਪਤਾ ਪ੍ਰਮਾਤਮਾ ਕਿਹੜੀ ਪਰਖ ਕਰਦਾ। ਸਵੇਰੇ ਫੇਰ ਗਿਆ ਲੱਕੜਾਂ ਲੈਣ ਵਾਸਤੇ, ਫੇਰ ਉੱਥੋਂ ਦੀ ਲੰਘੀ ਲక్ష్ਮੀ ਦੇ ਘਰੋਂ। ਕਹਿੰਦੀ ਦੇਖ ਕਰਮ, ਕਹਿੰਦਾ ਦੇਖ ਪਤਾ ਲੱਕੜਾਂ ਫੇਰ ਵੱਢਣ ਆਇਆ। ਲక్ష్ਮੀ ਗਈ, ਕਹਿੰਦੀ ਮੈਂ ਤੈਨੂੰ ਕੱਲ ਇੰਨੇ ਕੀਮਤੀ ਹੀਰੇ ਦਿੱਤੇ ਸੀ, ਤੈਨੂੰ ਲਾਲ ਦਿੱਤੇ ਸੀ, ਤੂੰ ਵੇਚ ਕੇ ਅਮੀਰ ਹੋ ਜਾਣਾ ਸੀ, ਤੂੰ ਫੇਰ ਅੱਜ ਲੱਕੜਾਂ ਕਿਉਂ ਲੈਣ ਆਇਆ? ਉਹ ਕਹਿੰਦਾ ਮੈਂ ਜੇਬ 'ਚ ਪਾ ਲਏ ਸੀ, ਜਦੋਂ ਜਲ ਛਕਣ ਲੱਗਿਆ ਕਹਿੰਦਾ ਨਦੀ ਵਿੱਚ ਡਿੱਗ ਪਏ। ਲక్ష్ਮੀ ਕਹਿੰਦੀ ਉਹ ਤੂੰ ਸੰਭਾਲ ਨਹੀਂ ਰੱਖ ਸਕਦਾ। ਜਿਹੜਾ ਕਹਿੰਦੇ ਪੈਸਾ ਕਮਾਉਣਾ ਔਖਾ ਨਹੀਂ, ਸੌਖਾ, ਪਰ ਉਹਨੂੰ ਸਾਂਭਣਾ ਬਹੁਤ ਔਖਾ। ਪੈਸੇ ਨੂੰ ਸਾਂਭਣਾ ਬਹੁਤ ਔਖਾ, ਕਮਾਉਣਾ ਸੌਖਾ, ਸਾਂਭਣਾ ਔਖਾ। ਤੂੰ ਸਾਂਭਿਆ ਨਹੀਂ। ਫਿਰ ਲక్ష్ਮੀ ਨੇ ਆਪਣੇ ਗਲੇ 'ਚ ਇੱਕ ਹਾਰ ਪਾਇਆ ਸੀ ਹੀਰਿਆਂ ਦਾ, ਉਹਨੇ ਹਾਰ ਉਹਨੂੰ ਦੇ ਦਿੱਤਾ, ਲੈ ਫੜ ਹਾਰ। ਉਹਨੇ ਹਾਰ ਕਿਹਾ ਜੇ ਹੁਣ ਮੈਂ ਜੇਬ 'ਚ ਪਾਇਆ ਕਿਤੇ ਹੋਰ ਪਾਇਆ ਡਿੱਗੂ। ਉਹਦੇ ਸਿਰ ਤੇ ਪਾਟੀ ਜੀ ਪਗੜੀ ਬੰਨੀ ਸੀ, ਉਹਨੇ ਸਿਰ ਤੇ ਰੱਖ ਕੇ ਨਾ ਉਹ ਪਗੜੀ ਦਾ ਲੜ ਲਾ ਲਿਆ ਉੱਤੇ, ਸਿਰ ਤੇ ਰੱਖ ਕੇ, ਮੈਂ ਆਪਣੀ ਪਗੜੀ 'ਚ ਲਾ ਲੈਣਾ, ਕੱਲ ਡਿੱਗ ਪਿਆ, ਹੁਣ ਕਿਵੇਂ ਡਿੱਗ ਪਊ? ਘਰ ਨੂੰ ਦੌੜਿਆ ਆਉਂਦਾ। ਜਦੋਂ ਦੌੜਿਆ ਆਉਂਦਾ ਘਰ ਨੂੰ, ਉਹਦੀ ਚਮਕ ਪੈਂਦੀ ਆ ਬੜੀ ਉੱਤੋਂ, ਪਗੜੀ ਘਸੀ ਪੁਰਾਣੀ ਪਗੜੀ ਦੀ ਚਮਕ ਪੈਂਦੀ ਆ ਉਹਦੀ ਪਾਟੀ ਹੀਰਿਆਂ ਦਾ ਚਮਕ ਪੈਂਦੀ ਆ। ਉੱਤੇ ਇੱਲ ਉੱਡੀ ਜਾਂਦੀ ਆ। ਇੱਲ ਨੇ ਦੇਖਿਆ ਵੀ ਕੀ ਚੀਜ਼ ਕਰਕੇ ਆ। ਇੱਲ ਨੇ ਐਸੀ ਉਡਾਰੀ ਮਾਰ ਕੇ ਆਈ, ਉਹਦੀ ਪਗੜੀ ਸਣੀ ਤਾਹਾਂ ਚੱਕ ਕੇ ਲੈ ਗਈ, ਲੈ ਗਈ ਉਹਦਾ ਹੀਰਿਆਂ ਦਾ ਹਾਰ ਲੈ ਗਈ। ਫੇਰ ਪਿੱਟਦਾ, ਫੇਰ ਰੋਂਦਾ ਵੀ ਇਹ ਕੀ ਹੋ ਗਿਆ, ਕਿ ਮਾਇਆ ਆਉਂਦੀ ਆ ਤੇ ਮਾਇਆ ਚਲੀ ਜਾਂਦੀ ਆ, ਮੇਰੇ ਕੋਲ ਖੜਦੀ ਕਿਉਂ ਨਹੀਂ ਮਾਇਆ? ਹੁਣ ਹੀਰੇ ਚਲੇ ਗਏ ਮੇਰੇ ਕੋਲ। ਫੇਰ ਘਰੇ ਪਰੇਸ਼ਾਨ ਗਿਆ। ਪਤਨੀ ਨੇ ਪੁੱਛਿਆ, ਹਾਂ ਕੀ ਗੱਲ ਹੈ ਸਵਾਮੀ, ਅੱਜ ਫੇਰ ਬੜੇ ਉਦਾਸ ਹੋ? ਕਹਿੰਦਾ ਉਦਾਸ ਨਾ ਹੋਵਾਂ ਤਾਂ ਹੋਰ ਕੀ ਹੋਵਾਂ? ਅੱਜ ਮੈਨੂੰ ਹੀਰਿਆਂ ਦਾ ਹਾਰ ਮਿਲਿਆ ਸੀ, ਉਹ ਮੈਂ ਜੇਬ 'ਚ ਨਹੀਂ ਪਾਇਆ, ਸਿਰ ਤੇ ਰੱਖ ਲਿਆ। ਮੈਂ ਕਿਹਾ ਬੰਨ੍ਹ ਲਿਆ, ਪਗੜੀ ਵਿੱਚ ਦੇ ਲਿਆ ਵੀ ਜੇਬ 'ਚੋਂ ਅੱਗੇ ਡਿੱਗ ਨਾ ਜਾਵੇ। ਕਹਿੰਦਾ ਉਹ ਇੱਲ ਆਈ ਮੇਰੀ ਸਣੇ ਪਗੜੀ ਨਾਲ ਹੀ ਲੈ ਗਈ।
ਫੇਰ ਸਵੇਰ ਨੂੰ ਲੱਕੜਾਂ ਲੈਣ ਚਲਿਆ ਗਿਆ। ਫੇਰ ਸਵੇਰ ਨੂੰ ਜਦੋਂ ਲੱਕੜਾਂ ਲੈਣ ਗਿਆ, ਫੇਰ ਲੰਘੀਆਂ ਉੱਥੋਂ ਦੀ, ਕਹਿੰਦੀ ਦੇਖੇ ਤੇਰਾ ਅਮੀਰ ਹੋ ਗਿਆ। ਫੇਰ ਉਹ ਲੱਕੜਾਂ ਵਿਚਾਰਾ ਵੱਢਣ ਲੱਗਿਆ ਹੋਇਆ, ਗਰਮੀ ਗਰਮੀ ਹੋਇਆ ਪਿਆ। ਫੇਰ ਚਲੀ ਗਈ ਉਹਦੇ ਕੋਲ ਲక్ష్ਮੀ, ਕਹਿੰਦੀ ਤੈਨੂੰ ਕੱਲ੍ਹ ਮੈਂ ਆਪਣਾ ਗਲ ਦਾ ਇੰਨਾ ਕੀਮਤੀ ਹਾਰ ਦਿੱਤਾ ਸੀ, ਤੂੰ ਉਹ ਵੇਚ ਕੇ ਅਮੀਰ ਹੋਣਾ ਸੀ, ਤੂੰ ਲਾਲ ਵੀ ਹਾਰ। ਕਹਿੰਦਾ ਹਾਰ ਮੇਰਾ ਸਨੇ ਪਗੜੀ ਵੀ ਚਲੀ ਗਈ, ਤੇਰਾ ਹਾਰ ਤਾਂ ਮੇਰੀ ਪਗੜੀ ਵੀ ਲੈ ਗਿਆ ਨਾਲ ਹੀ, ਕਹਿੰਦਾ ਗਰੀਬ ਦੀ। ਇਹਦਾ ਬਹੁਤ। ਕਹਿੰਦੀ ਲੈ ਫਿਰ ਤੂੰ ਇਉਂ ਕਰ ਹੁਣ। ਉਹਨੂੰ ਇੱਕ ਮੋਹਰਾਂ ਦੀ ਥੈਲੀ ਦੇ ਦਿੱਤੀ, ਸੋਨੇ ਦੀਆਂ ਮੋਹਰਾਂ ਦੀ। ਆ ਮੋਹਰਾਂ ਦੀ ਥੈਲੀ ਲੈ ਜਾ। ਉਹ ਥੈਲੀ ਲੈ ਗਿਆ, ਮੋਹਰਾਂ ਹੀ ਦੌੜਿਆ ਜਾਂਦਾ। ਜਦੋਂ ਦੌੜਿਆ ਜਾਂਦਾ, ਘਰ ਦਾ ਗੇਟ ਲੱਗਿਆ, ਖੜਕਾਉਂਦਾ ਗੇਟ, ਬਸ ਐਸੀ ਕਿਰਪਾ ਹੀ ਬਾਥਰੂਮ ਦਾ ਬੜਾ ਜ਼ੋਰ ਪੈ ਗਿਆ। ਉਹ ਥੈਲੀ ਰੱਖ ਕੇ ਨਾ ਗੇਟ ਦੇ ਨਾਲ ਚੱਲ ਕਰ ਖੋਲੂ, ਬਾਥਰੂਮ ਕਰਨ ਲੱਗਿਆ, ਗੁਆਂਢਣ ਨੇ ਦੇਖ ਲਿਆ। ਗੁਆਂਢਣ ਨੇ ਹੌਲੀ ਜਿਹੇ ਥੈਲੀ ਚੱਕ ਕੇ ਆਪਣੇ ਅੰਦਰ ਰੱਖ ਲਈ ਮੋਹਰਾਂ ਦੀ। ਜਦੋਂ ਦੇਖਦਾ ਥੈਲੀ ਗਾਇਬ, ਥੈਲੀ ਗਾਇਬ, ਬੜਾ ਪਰੇਸ਼ਾਨ ਹੁੰਦਾ ਵੀ ਧੰਨ ਆ ਗਿਆ ਸੀ, ਧੰਨ ਆਇਆ, ਧੰਨ ਵੀ ਚਲਾ ਗਿਆ। ਤੀਜਾ ਚਾਂਸ ਹੋ ਗਿਆ, ਬੜਾ ਹੀ ਚਾਂਸ ਉਦੋਂ ਹੋਇਆ, ਬੜਾ ਪਛਤਾਉਂਦਾ। ਫਿਰ ਚਲਾ ਗਿਆ ਸਵੇਰ ਨੂੰ, ਘੜਾ ਚੱਕਿਆ ਮੋਢੇ ਉੱਤੇ, ਰੱਸੀ ਲਈ ਲੱਕੜਾਂ ਬੰਨ੍ਹਣ ਵਾਸਤੇ, ਫੇਰ ਚਲਾ ਗਿਆ। ਜਦੋਂ ਫੇਰ ਦੇਖਿਆ, ਫੇਰ ਲੱਕੜਾਂ ਪਾੜਦਾ, ਲੱਕੜਾਂ ਪਾੜਦਾ। ਲక్ష్ਮੀ ਕਹਿੰਦੀ ਮੈਂ ਇਹਨੂੰ ਇੰਨਾ ਧਨ ਦੇ ਦਿੱਤਾ, ਤੂੰ ਇਹ ਅਮੀਰ ਕਿਉਂ ਨਹੀਂ ਹੋਇਆ? ਫਿਰ ਕਰਮ ਹੱਸੇ, ਕਰਮ ਹੱਸੇ, ਕਹਿੰਦੇ ਤੂੰ ਕਹਿੰਦੀ ਸੀ ਤੇਰੇ 'ਚ ਸ਼ਕਤੀ ਆ, ਮੈਂ ਤਾਕਤ ਆ ਮੇਰੇ 'ਚ, ਮੈਂ ਬੰਦੇ ਨੂੰ ਅਮੀਰ ਕਰ ਸਕਦੀ ਆ, ਤੂੰ ਕਰ ਨਹੀਂ ਸਕੀ ਅਮੀਰ, ਪਰ ਮੈਂ ਕਰਮਾਂ 'ਚ ਹੈ ਨਹੀਂ, ਮੈਂ ਕਰਮ ਹੈ ਨਹੀਂ ਸੀ, ਹੁਣ ਤੈਨੂੰ ਮੈਂ ਅਮੀਰ ਕਰਕੇ ਦਿਖਾਵਾਂ। ਤੇਰੇ ਮਾਇਆ ਦਿੱਤਿਆਂ ਨਾਲ ਅਮੀਰ ਨਹੀਂ ਹੋਇਆ, ਪਰ ਤੇਰੇ ਕਰਮਾਂ 'ਚ ਇਹਦੇ ਹੈ ਨਹੀਂ ਸੀ, ਹੁਣ ਮੈਂ ਕਰਮ ਨਾਲ ਜੋੜਦੀ ਆਂ, ਦੇਖੀਂ ਅਮੀਰ ਹੁੰਦਾ, ਅਮੀਰ ਹੁੰਦਾ। ਉਹ ਕਰਮ ਸੀ, ਕਰਮਾਂ ਦੇ ਨਾਲ ਜੁੜ ਗਿਆ, ਉਹਦੇ ਕਰਮਾਂ 'ਚ ਬਣਾਤਾ ਸਾਰਾ ਕੁਝ। ਜੇ ਆਪਾਂ ਨੂੰ ਮਾਇਆ ਜਿੰਨੀ ਮਰਜ਼ੀ ਕਹਿੰਦੇ ਸਾਨੂੰ ਮਿਲਦੀ, ਆਉਂਦੀ ਆਉਂਦੀ ਮੁੜ ਗਈ, ਸਾਡੇ ਕਰਮ ਨਹੀਂ ਸੀ, ਕਰਮ ਹੈ ਨਹੀਂ ਸਾਡਾ। ਕਰਮ ਨਾਲ ਜੁੜ ਗਏ ਉਹਦੇ ਕਰਮ। ਕਹਿੰਦੀ ਲੈ ਮੈਂ ਨਾਲ ਆ। ਤੇ ਫਿਰ ਉਹਨੂੰ ਕੀ ਹੋਇਆ, ਲੱਕੜਾਂ ਕਿਸੇ ਪਾਸੇ ਬਾਰਿਸ਼ ਹੋਣ ਲੱਗੀ, ਨਾ ਮਿਲੀਆਂ, ਨਾ ਮਿਲੀਆਂ। ਕਹਿੰਦਾ ਕੀ ਕਰੀਏ, ਨਾ ਕਰੀਏ, ਘਰੇ ਤਾਂ ਕੁਝ ਖਾਣਾ ਹੀ ਆ। ਕਹਿੰਦਾ ਘਰੇ ਕੀ ਖਾਵਾਂਗੇ? ਉਹ ਆਪਣਾ ਰੱਸੀ ਰੁੱਸੀ ਲੈ ਕੇ ਇੱਕ ਮੱਛੀਆਂ ਫੜਨ ਵਾਸਤੇ ਚਲਿਆ ਗਿਆ। ਮੱਛੀਆਂ ਫੜਨ ਲੱਗ ਗਿਆ, ਇੱਕ ਮੱਛੀ ਆ ਗਈ ਹੱਥ ਦੇ ਵਿੱਚ, ਚੰਗੀ ਮੋਟੀ ਮੱਛੀ ਹੱਥ 'ਚ ਆ ਗਈ, ਉਹ ਲੈ ਕੇ ਘਰੇ ਆ ਗਿਆ।
ਘਰੇ ਲੈ ਕੇ ਆ ਗਿਆ, ਕਹਿਣ ਲੱਗਿਆ ਲੈ ਅੱਜ ਮੱਛੀ ਬਣਾਓ, ਹੋਰ ਤਾਂ ਕੁਛ ਮਿਲਿਆ ਨਹੀਂ, ਢਿੱਡ ਤਾਂ ਭਰਨਾ ਹੀ ਆ। ਉਹਦੀ ਵਹੁਟੀ ਕਹਿਣ ਲੱਗੀ, ਆਹ ਲਓ ਪਰਾਂਤ, ਆਹ ਲਓ ਛੁਰੀ, ਆਪੇ ਹੀ ਕਰੋ ਇਹਦਾ ਕੰਮ ਜਿਹੜਾ ਕਰਨਾ, ਆਪੇ ਹੀ ਕਰੋ। ਉਹਨੇ ਕੀ ਹੋਇਆ ਦੇਖਿਆ, ਉਹ ਕਰਮ ਜੁੜ ਗਏ ਨਾਲ। ਪਹਿਲਾਂ ਕਰਮਾਂ 'ਚ ਹੈ ਨਹੀਂ ਸੀ, ਸਭ ਕੁਝ ਗਿਆ, ਕਰਮ ਜੁੜ ਗਏ। ਜਦੋਂ ਮੱਛੀ ਪਾੜੀ, ਉਹੀ ਲਾਲ ਉਹਦੇ ਢਿੱਡ ਚੋਂ ਨਿਕਲਿਆ ਜਿਹੜੇ ਪਾਣੀ 'ਚ ਮੱਛੀ ਅੜ ਗਈ ਸੀ, ਪਾਣੀ 'ਚ ਡਿੱਗੇ ਸੀ, ਪਾਣੀ 'ਚ ਡਿੱਗੇ ਸੀ। ਉੱਚੀ ਉੱਚੀ ਰੌਲਾ ਪਾਉਣ ਲੱਗ ਗਿਆ, ਕਹਿਣ ਲੱਗ ਗਿਆ ਕਿ ਭਗਵਾਨ ਨੇ ਦੇਖ ਆਪਣੀ ਗਵਾਚੀ ਚੀਜ਼ ਲੱਭ ਗਈ। ਪਤਾ ਲੱਗ ਗਿਆ ਗਵਾਚੀ ਲੱਭ ਗਈ। ਉਧਰ ਗਵਾਂਢਣ ਨੇ ਸੁਣ ਲਿਆ ਵੀ ਲੈ ਨੇ ਕਿਸੇ ਨੇ ਦੱਸਤਾ ਵੀ ਇਹਨੇ ਥੈਲੀ ਚੱਕੀ ਆ, ਤਾਂ ਪੰਗਾ ਪੈ ਜੂ। ਹੌਲੀ ਕਹਿੰਦਾ ਦਰਾਂ 'ਚ ਉਹ ਵੀ ਰੱਖ ਗਈ, ਉਹ ਥੈਲੀ ਵੀ ਰੱਖ ਗਈ। ਹੌਲੀ ਕਹਿੰਦੇ ਥੈਲੀ ਵੀ ਮਿਲ ਗਈ ਉਹਨੂੰ, ਲਾਲ ਵੀ ਮਿਲ ਗਏ, ਕਰਮ ਆ ਗਏ ਨਾਲ, ਲਾਲ ਵੀ ਮਿਲ ਗਏ। ਫੇਰ ਕਹਿੰਦਾ ਹੁਣ ਡੰਗਰ ਪਸ਼ੂ ਸੀ ਛੱਪੜੀ ਦੇ ਵੀ ਨਵਾ ਲਈਏ ਬਾਹਰ ਟੋਭਾ। ਜਦੋਂ ਨਵਾਉਣ ਗਿਆ, ਉੱਥੇ ਪਾਣੀ ਟਿਕਿਆ ਸੀ, ਪਾਣੀ ਦੇ ਵਿੱਚ ਝਲਕ ਪਵੇ। ਕਹਿੰਦਾ ਸ਼ੀਸ਼ੇ ਦੀ ਕਿਹੜੀ ਝਲਕ ਪੈਂਦੀ ਆ, ਪਾਣੀ ਦੇ ਵਿੱਚ ਝਲਕ ਪਵੇ। ਜਦੋਂ ਤਾਹਾਂ ਝਾਕਿਆ ਦਰਖਤ ਦੇ ਉੱਤੇ ਆਲ੍ਹਣ ਦੇ ਵਿੱਚ ਉਹੀ ਹਾਰ ਅੱਧਾ ਬਾਹਰ ਲੰਘ ਕੇ ਅੱਧਾ ਆਲ੍ਹਣੇ ਦੇ ਵਿੱਚ, ਆਲ੍ਹਣੇ 'ਚ ਲੰਘ ਕੇ ਚੜ੍ਹਿਆ ਦਰਖਤ ਤੇ, ਚੜ੍ਹ ਕੇ ਉਹ ਵੀ ਮਿਲ ਗਿਆ ਉਹਨੂੰ, ਉਹਨੂੰ ਮਿਲ ਗਿਆ। ਕਿਉਂ? ਜਦੋਂ ਕਰਮ ਨਾਲ ਜੁੜ ਗਏ, ਜੇ ਕਰਮਾਂ ਦਾ ਸਾਰਾ ਕੁਝ ਹੀ ਤੁਹਾਨੂੰ ਮਿਲ ਜੂਗਾ। ਜੇ ਕਰਮਾਂ 'ਚ ਕੁਛ ਨਹੀਂ ਤਾਂ ਕੁਛ ਨਹੀਂ ਮਿਲਣਾ। ਫਿਰ ਜਿੰਨਾ ਮਰਜ਼ੀ ਜ਼ੋਰ ਲਾਈ ਜਾਓ, ਇੱਧਰ ਉੱਧਰ ਕਰੋ ਕੰਮ, ਪਰ ਪੈਸਾ ਉਹ ਤਾਂ ਹੋਰ ਪਾਸੇ ਬਾਹਰੋਂ ਬਾਹਰ ਹੀ ਚਲੇ ਜਾਊ, ਘਰ ਨਹੀਂ ਆਊਗਾ। ਜੇ ਕਰਮਾਂ 'ਚ ਤਾਂ ਸਾਨੂੰ ਸਾਰਾ ਕੁਛ ਹੀ ਮਿਲੂਗਾ। ਜੇ ਸਾਡੇ ਕਰਮਾਂ ਦੇ ਵਿੱਚ ਹੈ ਤਾਂ ਅਸੀਂ ਸਾਰਾ ਕੁਛ, ਧੀਆਂ ਪੁੱਤ ਵੀ ਕਰਮਾਂ ਦੇ ਹਿਸਾਬ ਨਾਲ ਹੀ ਮਿਲਦੇ ਆ। ਸਾਡਾ ਕਰਮ ਹੀ ਹੈ ਵੀ, ਕਰਮ ਹੀ ਆਪੋ ਆਪਣੀ, ਕੇ ਨੇੜੇ ਕੇ ਦੂਰ, ਕਰਮ ਹੀ ਆਪੋ ਆਪਣੀ ਜਿਹੜੇ ਆਪਾਂ ਕਰਦੇ। ਜੇ ਆਪਾਂ ਕਰਮ ਚੰਗੇ ਕਰਾਂਗੇ ਤਾਂ ਸਾਰਾ ਕੁਛ ਹੀ ਪ੍ਰਾਪਤ ਹੋ ਜਾਊਗਾ ਸਾਨੂੰ। ਜਿਵੇਂ ਲక్ష్ਮੀ ਨੇ ਮਾਇਆ ਤਾਂ ਦਿੱਤੀ, ਮਾਇਆ ਤਾਂ ਮਿਲ ਗਈ, ਪਰ ਕਰਮਾਂ 'ਚ ਹੈ ਨਹੀਂ ਸੀ, ਰਾਹ 'ਚ ਹੀ ਗੁੰਮਦੀ ਰਹੀ, ਰਾਹ 'ਚ ਹੀ ਜਾਂਦੀ ਰਹੀ। ਜਦੋਂ ਕਰਮ ਨਾਲ ਜੁੜ ਗਏ, ਫੇਰ ਉਹਦੇ ਘਰੇ ਉਹੀ ਪ੍ਰਾਪਤ ਹੋ ਗਿਆ ਸਾਰਾ ਕੁਛ। ਆਪਣੇ ਵੀ ਕਿਤੇ ਮਿਹਨਤ ਕੀਤੀ ਹੋਈ ਨਾ, ਦਸਾਂ ਨੌਂ ਦੀ ਕਮਾਈ ਕੀਤੀ ਕਿਤੇ ਨਹੀਂ ਜਾਂਦੀ, ਉਹ ਮੁੜ ਆਉਂਦੀ ਹੈ ਵਾਪਸ, ਕਿਸੇ ਨਾ ਕਿਸੇ ਤਰੀਕੇ ਸਾਡੇ ਕੋਲ ਵਾਪਸ ਆ ਜਾਂਦੀ ਹੈ। ਜੇ ਆਪਣੀ ਠੱਗੀ ਮਾਰੀ ਹੋਵੇ, ਫਿਰ ਜਿਹੜੀ ਘਰੇ ਦਸਾਂ ਨੌਂ ਦੀ ਕਿਰਤ ਕਮਾਈ ਉਹ ਵੀ ਨਾਲ ਲੈ ਕੇ ਨਿਕਲ ਜਾਂਦੀ ਹੈ, ਉਹ ਵੀ ਨਾਲ ਲੈ ਕੇ ਚਲੀ ਜਾਂਦੀ ਹੈ। ਇਹ ਆ ਵੀ ਆਪਾਂ ਨਾਮ ਜਪਿਆ, ਸਿਮਰਨ ਕੀਤਾ, ਆਪਾਂ ਸਤਸੰਗ ਨਾ ਛੱਡੋ। ਸਤਸੰਗ ਛੱਡਦੇ ਆ, ਉਹ ਵੀ ਅਸੀਂ ਫਿੱਕੇ ਪੈ ਜਾਂਦੇ ਆ। ਸੇਵਾ ਛੱਡਦੇ ਆ, ਉਹ ਵੀ ਫਿੱਕੇ ਪੈ ਜਾਂਦੇ ਆ। ਅਸੀਂ ਦੁਨੀਆ ਨੂੰ ਖੁਸ਼ ਕਰਦੇ ਆ, ਰੱਬ ਨੂੰ ਖੁਸ਼ ਨਹੀਂ ਕਰਦੇ। ਅਸੀਂ ਦੁਨੀਆ ਨੂੰ ਖੁਸ਼ ਕਰਦੇ ਆ, ਰੱਬ ਨੂੰ ਨਹੀਂ ਕਰਦੇ। ਕਿ ਦੁਨੀਆ ਨੇ ਕੁਛ ਨਹੀਂ ਦੇਣਾ। ਅਸੀਂ ਦੁਨੀਆ 'ਚ ਕਹਿੰਦੇ ਵਾਹ ਵਾਹ ਹੋ ਜੇ ਜੀ, ਵਾਹ ਵਾਹ ਹੋ ਜੇ, ਪਰ ਉੱਥੇ ਜਿਹੜੀ ਵਾਹ ਵਾਹ ਉਹ ਚਾਹੀਦੀ ਆ। ਉੱਥੇ ਫਿਰ ਵਾਹ ਵਾਹ ਨਹੀਂ ਹੋਣੀ, ਉੱਥੇ ਫਿਰ ਪੁੱਠਾ ਲਮਕਾਉਣਾ, ਫਿਰ ਤੈਨੂੰ ਉਹਨੇ ਕਿਸੇ ਨੇ ਤੈਨੂੰ ਪੁੱਛਣਾ ਨਹੀਂ ਹੈ, ਫਿਰ ਛਿੱਤਰ ਇਹੋ ਜਿਹਾ ਫਿਰਨਾ, ਤੇਰੇ ਡਾਂਗਾਂ ਫਿਰਨੀਆਂ ਧਰਮਰਾਜ ਦੇ। ਜੇ ਤੂੰ ਗੁਰੂ ਨੂੰ ਖੁਸ਼ ਕਰ ਲਏਗਾ ਤਾਂ ਸਾਰਾ ਕੁਛ ਹੈ। ਗੁਰੂ ਸਾਰਿਆਂ ਦੇ ਹੀ ਹੁੰਦੇ ਨੇ, ਗੁਰੂ ਸਭ ਦੇ ਹੀ ਨੇ।
ਕੋਈ ਕਿਸੇ ਨੂੰ ਮੰਨਦਾ, ਕਿਸੇ ਨੂੰ ਮੰਨਦਾ, ਕਿਤੇ ਜਾਂਦਾ। ਹੋਣਾ ਵੀ ਚਾਹੀਦਾ, ਅੰਗੂਰਾ ਨਹੀਂ ਹੋਣਾ ਚਾਹੀਦਾ, ਗੁਰੂ ਵਾਲਾ ਵੀ ਜ਼ਰੂਰ ਹੋਣਾ ਚਾਹੀਦਾ। ਜਿਹੜਾ ਗੁਰੂ ਨਾਮਦਾਨ ਦਿੰਦਾ, ਉਹ ਨਾਮਦਾਨ ਦੇ ਵਿੱਚ ਪੂਰਾ ਪੂਰਾ ਆਪਾਂ ਉਤਰੀਏ, ਫੇਰ ਸਾਨੂੰ ਸਾਡੇ ਕਰਮ ਬਣਨਗੇ। ਕਰਮ ਦੇ ਨਾਲ ਫਿਰ ਮਾਇਆ ਵੀ ਆਊਗੀ। ਮਾਇਆ ਤਾਂ ਹੈ ਹੀ ਸੰਤਾਂ ਦੀ ਦਾਸੀ। ਮਾਇਆ, ਅਸੀਂ ਮਾਇਆ ਮਗਰ ਭੱਜਦੇ ਹਾਂ, ਸਾਰੇ ਜਿੰਨੇ ਵੀ ਹੈ ਨਾ ਮਾਇਆ ਮਗਰ ਭੱਜਦੇ ਹਾਂ, ਪਰ ਮਾਇਆ ਅੱਗੇ ਅੱਗੇ ਭੱਜਦੀ, ਅਸੀਂ ਹੋਰ ਉਹਦੇ ਮਗਰ ਭੱਜਦੇ ਹਾਂ। ਮਾਇਆ ਤਾਂ ਢਾਉਂਦੀ ਬਹੁਤ ਆ, ਪਰ ਜਦੋਂ ਨਾਮ ਸਿਮਰਨ ਕਰਨ ਲੱਗ ਗਏ, ਗੁਰੂ ਵਾਲੇ ਬਣ ਗਏ, ਗੁਰੂ ਦਾ ਸਿਰ ਤੇ ਹੋਵੇ ਹੱਥ, ਫਿਰ ਮਾਇਆ ਤੁਹਾਡੇ ਕੰਨੀ ਨੂੰ ਭੱਜਦੀ ਹੈ, ਤੁਹਾਡੇ ਕੰਨੀ ਨੂੰ। ਇਹ ਮਾਇਆ ਮਹਾਂਪੁਰਸ਼ਾਂ ਦੀ ਦਾਸੀ ਆ। ਇਹ ਸਗਲੀ ਧਰਤੀ ਸਾਧ ਕੀ ਤਸਕਰ ਲੇਵੈ। ਇਹ ਸਗਲੀ ਸਾਰੀ ਧਰਤੀ ਬਣਾਈ ਸੀ ਪ੍ਰਮਾਤਮਾ ਨੇ, ਸਾਧਾਂ ਵਾਸਤੇ ਬਣਾਈ ਸੀ, ਚੋਰਾਂ ਨੇ ਸਾਂਭ ਲਈ ਹੋਣੀ। ਸਾਧਾਂ ਵਾਸਤੇ ਬਣਾਈ ਸੀ, ਵੇਦ ਗ੍ਰੰਥ ਦੱਸਦਾ। ਸਗਲੀ ਧਰਤੀ ਸਾਧ ਦੀ। ਕਿਉਂ ਆਪਣੇ ਗੁਰੂ ਪੀਰ ਨੂੰ ਕਦੇ ਗੁੱਸੇ